ਜਾਬਰ ਤੇ ਕਾਫਰ ਰਾਜੇ ਨੂੰ ਸੰਗਤਾਂ ਕਦੇ ਵੀ ਬਰਦਾਸ਼ਤ ਨਹੀਂ ਕਰਨਗੀਆਂ ਅਤੇ ਜਿੱਥੇ ਗੁਰੂ ਘਰ ਦੀ ਚਾਰਦੀਵਾਰੀ ਦੀਆਂ ਦੀਵਾਰਾਂ ਨੂੰ ਢਾਹਿਆ ਗਿਆ ਹੈ, ਉਨ੍ਹਾਂ ਦੀ ਉਸਾਰੀ ਉੱਥੇ ਹੀ ਕੀਤੀ ਜਾਵੇਗੀ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਪੰਜਾਬ ਪ੍ਰਧਾਨ ਬਸਪਾ ਵੱਲੋਂ ਪਿੰਡ ਧੁਲੇਤਾ ਵਿਖੇ ਘਟਨਾ ਸਥਾਨ ਦਾ ਦੌਰਾ ਕਰਨ ਮੌਕੇ ਕੀਤਾ। ਇਸ ਮੌਕੇ ਤੇ ਉਨ੍ਹਾਂ ਦੇ ਨਾਲ ਐਮਐਲਏ ਨਛੱਤਰ ਪਾਲ ਤੋਂ ਇਲਾਵਾ ਸੂਬੇ ਦੀ ਸੀਨੀਅਰ ਲੀਡਰਸ਼ਿਪ ਮੌਜੂਦ ਸੀ। ਉਨ੍ਹਾਂ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ, ਜਿੱਥੇ ਪਿੰਡ ਵਾਸੀਆਂ ਵੱਲੋਂ ਉਨ੍ਹਾਂ ਦਾ ਸਿਰੋਪਾਉ ਨਾਲ ਸਨਮਾਨ ਕੀਤਾ ਗਿਆ। ਸਰਦਾਰ ਕਰੀਮਪੁਰੀ ਨੇ ਕਿਹਾ ਕਿ ਜਿਸ ਤਰੀਕੇ ਨਾਲ ਇਹ ਸਾਰੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ, ਉਹ ਇਸ ਤਰ੍ਹਾਂ ਦਾ ਸੰਦੇਸ਼ ਦਿੰਦੀ ਹੈ ਜਿਵੇਂ ਕਿਸੇ ਦੁਸ਼ਮਣ ਦੇਸ਼ ਤੇ ਹਮਲਾ ਕੀਤਾ ਗਿਆ ਹੋਵੇ। ਉਨ੍ਹਾਂ ਨੇ ਮੰਗ ਕੀਤੀ ਕਿ ਇਸ ਸਾਰੀ ਕਾਰਵਾਈ ਲਈ ਕਸੂਰਵਾਰ ਅਧਿਕਾਰੀਆਂ ਖਿਲਾਫ ਕਾਰਵਾਈ ਕੀਤੀ ਜਾਵੇ। ਉਨ੍ਹਾਂ ਨੇ ਕਿਹਾ ਕਿ ਇਸ ਮਾਮਲੇ ਨੂੰ ਪੰਜਾਬ ਵਿਧਾਨ ਸਭਾ ਵਿੱਚ ਵੀ ਉਠਾਇਆ ਜਾਵੇਗਾ। ਉਨ੍ਹਾਂ ਨੇ 29 ਅਗਸਤ ਨੂੰ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਮੰਗ ਪੱਤਰ ਦੇਣ ਅਤੇ 7 ਸਤੰਬਰ ਨੂੰ ਗੁਰਾਇਆ ਵਿਖੇ ਵਿਸ਼ਾਲ ਪੰਜਾਬ ਸੰਭਾਲੋ ਰੈਲੀ ਕਰਨ ਦਾ ਐਲਾਨ ਕੀਤਾ। ਇਸ ਮੌਕੇ ਤੇ ਐਮਐਲਏ ਸ਼੍ਰੀ ਨਛੱਤਰ ਪਾਲ, ਚੌਧਰੀ ਗੁਰਨਾਮ ਸਿੰਘ ਤੀਰਥ ਰਾਜਪੁਰਾ, ਐਡਵੋਕੇਟ ਬਲਵਿੰਦਰ ਕੁਮਾਰ, ਗੁਰਮੇਲ ਚੁੰਬਰ, ਪ੍ਰਵੀਨ ਬੰਗਾ, ਬਲਵਿੰਦਰ ਬਿੱਟਾ, ਲਾਲ ਚੰਦ ਔਜਲਾ, ਜਗਦੀਸ਼ ਸ਼ੇਰਪੁਰੀ, ਸਲਵਿੰਦਰ ਸਿੰਘ, ਦਲਜੀਤ ਰਾਏ ਹੁਸ਼ਿਆਰਪੁਰ, ਸਰਬਜੀਤ ਨਵਾਂਸ਼ਹਿਰ, ਖੁਸ਼ੀ ਰਾਮ, ਸੁਸ਼ੀਲ ਵਿਰਦੀ, ਸੁਖਵਿੰਦਰ ਬਿੱਟੂ, ਹੈਪੀ ਰੁੜਕਾ, ਸੁਖਵਿੰਦਰ ਝੱਲੀ, ਬੁੱਧ ਪ੍ਰਕਾਸ਼ ਗੜਾ ਸਮੇਤ ਹੋਰ ਸੀਨੀਅਰ ਲੀਡਰਸ਼ਿਪ ਅਤੇ ਵਰਕਰ ਹਾਜ਼ਰ ਸਨ।
ਦੇਖੋ, ਜਾਬਰ ਔਰ ਕਾਫਰ ਰਾਜਾ ਲੋਕਤੰਤਰ ਦੇ ਅੰਦਰ ਰਾਜਾਸ਼ਾਹੀ ਤਰੀਕੇ ਨਾਲ ਸਰਕਾਰ ਚਲਾਉਣੀ, ਇਹ ਕਦੀ ਸੰਗਤਾਂ ਬਰਦਾਸ਼ਤ ਨਹੀਂ ਕਰਦੀ। ਗੁਰਦੁਆਰਿਆਂ ਤੇ ਹਮਲੇ ਜਿਹਨੇ ਵੀ ਕੀਤੀ ਆ, ਜਿਹਨੇ ਵੀ ਗੁਰਦੁਆਰਿਆਂ ਤੇ ਹਮਲੇ ਕਰਨ ਦੀ ਜੁਰਅਤ ਕੀਤੀ, ਹਿੰਮਤ ਕੀਤੀ, ਉਹਨਾਂ ਦਾ ਰਾਜਨੀਤਿਕ ਸਫ਼ਰ ਲੰਬਾ ਨਹੀਂ ਹੁੰਦਾ। ਇਤਿਹਾਸ ਇਹ ਦੱਸਦਾ। ਗੁਰੂ ਰਵਿਦਾਸ ਗੁਰੂ ਘਰ ਤੇ ਧੁਲੇਤੇ ਪਿੰਡ ਵਿੱਚ ਪੰਜਾਬ ਸਰਕਾਰ ਨੇ ਨਾਦਰਸ਼ਾਹੀ ਫਰਮਾਨ ਸੁਣਾਉਂਦੇ ਹੋਏ ਫਰਦ ਦੇ ਵਿੱਚ ਜਗ੍ਹਾ ਗੁਰੂ ਰਵਿਦਾਸ ਗੁਰੂ ਘਰ ਦੀ, ਪੰਚਾਇਤ ਦੇ ਮਤੇ ਮੁਤਾਬਕ ਜਗ੍ਹਾ ਗੁਰੂ ਘਰ ਦੀ, ਲੇਕਿਨ ਕੱਲ੍ਹ ਸਵੇਰੇ 21 ਤਰੀਕ ਨੂੰ ਸਵੇਰੇ ਮਾਰਨਿੰਗ ਇਸ ਤਰ੍ਹਾਂ ਪੁਲਿਸ ਦਾ ਹੱਲਾ ਬੋਲਿਆ ਕਿ ਜਿੱਦਾਂ ਕਿਸੇ ਬਾਹਰਲੇ ਦੇਸ਼ ਦੇ ਉੱਪਰ ਹਮਲਾ ਕਰਨਾ ਹੁੰਦਾ। ਤੋਂ ਗੁਰੂ ਘਰ ਦੀਆਂ ਦੀਵਾਰਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਬੁਲਡੋਜ਼ਰਾਂ ਦਾ ਇਸਤੇਮਾਲ ਕਰਕੇ, ਜੇਸੀਬੀ ਦਾ ਇਸਤੇਮਾਲ ਕਰਕੇ। ਬਹੁਜਨ ਸਮਾਜ ਪਾਰਟੀ ਪੰਜਾਬ ਸਰਕਾਰ ਦਾ ਗੁਰੂ ਘਰ ਨੂੰ ਢਹਿ ਢੇਰੀ ਕਰਨ ਦਾ ਜਿਹੜਾ ਇਹ ਉਹਨਾਂ ਨੇ ਕੱਲ ਪਾਪ ਕੀਤਾ, ਅਪਰਾਧ ਕੀਤਾ, ਅਸੀਂ ਪਹਿਲਾਂ ਤਾਂ ਇਹਦੀ ਨਿੰਦਾ ਕਰਦੇ ਹਾਂ, ਕੰਡਮ ਕਰਦੇ ਆ ਬਹੁਜਨ ਸਮਾਜ ਪਾਰਟੀ ਵੱਲੋਂ। ਔਰ ਸਾਡਾ ਐਲਾਨ ਵਾ ਕਿ ਪੰਜਾਬ ਸਰਕਾਰ ਇਸ ਪਾਪ ਤੇ ਪਸ਼ਚਾਤਾਪ ਕਰੇ, ਸੰਗਤਾਂ ਤੋਂ ਮਾਫੀ ਮੰਗੇ ਔਰ ਗੁਰੂ ਘਰ ਦੀ ਜਥਾ ਸਥਿਤੀ ਬਹਾਲ ਕੀਤੀ ਜਾਵੇ। ਜਿਹੜੀ ਦੀਵਾਰ ਤੋੜੀ ਆ, ਚੰਗਾ ਹੋਊਗਾ ਕਿ ਉਹਨੂੰ ਖੁਦ ਬਣਾਉਣ, ਨਹੀਂ ਤਾਂ ਬਹੁਜਨ ਸਮਾਜ ਪਾਰਟੀ ਨੇ ਐਲਾਨ ਕੀਤਾ ਅੱਜ ਕਿ ਅਸੀਂ ਸਰਕਾਰ ਦੇ ਇਸ ਜਾਬਰ ਰਵੱਈਏ ਵਿਰੁੱਧ, ਜਿਹੜਾ ਉਹਨਾਂ ਨੇ ਕੱਲ ਢਹਿ ਢੇਰੀ ਕੀਤਾ ਗੁਰੂ ਘਰ ਨੂੰ, ਦੀਵਾਰਾਂ ਤੋੜੀਆਂ ਔਰ ਸੰਗਤਾਂ ਨੂੰ ਡਿਟੇਨ ਕੀਤਾ ਪੁਲਿਸ ਚੌਂਕੀਆਂ 'ਚ, ਸਾਡੀਆਂ ਧੀਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ। ਇਹ ਜਾਬਰ ਕਾਫਰ ਸਰਕਾਰ ਜਿਹੜੀ ਆਮ ਪਾਰਟੀ ਦੀ, ਜਿਹੜੀ ਕਹਿੰਦੀ ਸੀ ਇਹ ਆਮ ਆਦਮੀ ਦੀ ਸਰਕਾਰ ਹੈ, ਇਹ ਆਮ ਆਦਮੀ ਦੀ ਸਰਕਾਰ ਜਦੋਂ ਆਮ ਧੀਆਂ ਨੂੰ ਚੱਕ ਕੇ ਪੁਲਿਸ ਲੈ ਕੇ ਜਾਂਦੀ ਆ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਅਸੀਂ ਆਮ ਆਦਮੀ ਦੀ ਧੀ ਨੂੰ ਪੁਲਿਸ ਚੁੱਕ ਕੇ ਲਿਜਾ ਰਹੀ। ਤੋਂ ਬਹੁਜਨ ਸਮਾਜ ਪਾਰਟੀ ਸਰਕਾਰ ਦੇ ਇਸ ਜਾਬਰ ਰਵੱਈਏ ਦੀ ਨਿੰਦਾ ਕਰਦੀ ਆ। ਅਸੀਂ 29 ਤਰੀਕ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ, ਜਲੰਧਰ ਨੂੰ ਛੱਡ ਕੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਬੀਐਸਪੀ ਰੋਸ ਪ੍ਰਦਰਸ਼ਨ ਕਰੂਗੀ, ਡਿਪਟੀ ਕਮਿਸ਼ਨਰਾਂ ਨੂੰ ਮੈਮੋਰੰਡਮ ਦਿੱਤਾ ਜਾਊਗਾ ਔਰ ਉਸ ਤੋਂ ਬਾਅਦ 7 ਤਰੀਕ ਨੂੰ ਗੁਰਾਇਆਂ ਦੇ ਵਿੱਚ ਅਸੀਂ ਦੁਆਬੇ ਦੀ ਵੱਡੀ ਰੈਲੀ ਕਰਾਂਗੇ। ਔਰ ਸਾਡਾ ਸਰਕਾਰ ਨੂੰ ਕਹਿਣਾ ਕਿ ਕਿਸੇ ਵੀ ਕੀਮਤ ਤੇ ਇਹ ਗੁਰੂ ਘਰ ਦੀ ਜਗ੍ਹਾ ਨਹੀਂ ਛੱਡੀ ਜਾਊਗੀ। ਗੁਰੂ ਘਰ ਦੀ ਜਗ੍ਹਾ ਤੇ ਗੁਰੂ ਘਰ ਹੀ ਬਣੂਗਾ। ਪਹਿਲਾਂ ਮਤਾ ਪਾਇਆ ਗਿਆ ਕਿ ਕਮਿਊਨਿਟੀ ਹਾਲ ਗੁਰੂ ਰਵਿਦਾਸ ਜੀ ਦਾ ਬਣੇਗਾ, ਤਾਂ ਜਦੋਂ ਮਤਾ ਪਾਇਆ ਤਾਂ ਉਸ ਮਤੇ ਨੂੰ ਰੱਦ ਕਰਨ ਦੀ ਸਰਕਾਰ ਨੂੰ ਜ਼ਰੂਰਤ ਕਿਆ ਹੈ? ਸਰਕਾਰ ਉਸ ਮਤੇ ਨਾਲ ਸਹਿਮਤ ਕਿਉਂ ਨਹੀਂ ਹੋਣਾ ਚਾਹੁੰਦੀ? ਅੱਜ ਸੰਗਤਾਂ ਨੇ ਉਸ ਮਤੇ ਨਾਲ ਸਹਿਮਤੀ ਪ੍ਰਗਟ ਕੀਤੀ ਹੈ, ਬੜਾ ਇਕੱਠ ਕਰਕੇ ਨੰਗਲ ਦੇ ਵਿੱਚ, ਔਰ ਬੀਐਸਪੀ ਉਸ ਮਤੇ ਨੂੰ ਹੀ ਲਾਗੂ ਕਰਾਉਣਾ ਚਾਹੁੰਦੀ ਹੈ ਔਰ ਉਸ ਮਤੇ ਦੇ ਮੁਤਾਬਕ ਇੱਥੇ ਗੁਰੂ ਘਰ ਦੀ ਜਗ੍ਹਾ ਆ, ਗੁਰੂ ਰਵਿਦਾਸ ਜੀ ਦੀ ਯਾਦ 'ਚ ਹੀ ਕਮਿਊਨਿਟੀ ਹਾਲ ਬਣਨਾ ਚਾਹੀਦਾ ਔਰ ਉਹਦੇ ਲਈ ਪਾਰਟੀ ਨੇ ਆਪਣਾ ਅੰਦੋਲਨ ਪਲਾਨ ਕਰ ਲਿਆ ਹੈ। ਔਰ ਜੋ ਇਹਨਾਂ ਨੇ ਸਤਿਗੁਰੂ ਕਬੀਰ ਸਾਹਿਬ ਦਾ ਮੰਦਿਰ ਬਟਾਲੇ ਦੇ ਵਿੱਚ ਤੋੜਿਆ, ਬਹੁਜਨ ਸਮਾਜ ਪਾਰਟੀ ਉਹਦੀ ਵੀ ਨਿੰਦਾ ਕਰਦੀ ਹੈ। ਇਸ ਤੋਂ ਸਪਸ਼ਟ ਹੋ ਜਾਂਦਾ, 9 ਲੱਖ ਏਕੜ ਜ਼ਮੀਨ ਤੇ ਕਬਜ਼ਾ ਹੈ ਲੈਂਡ ਮਾਫੀਆ ਦਾ ਪੰਜਾਬ ਦੇ ਅੰਦਰ।
9 ਲੱਖ ਏਕੜ ਭਗਵੰਤ ਮਾਨ ਜੀ ਨੇ 1 ਇੰਚ ਵੀ ਛਡਵਾਈ ਨਹੀਂ ਉਹਨਾਂ ਕੋਲੋਂ। ਔਰ ਈਵਨ ਗਰੀਬ ਦਲਿਤਾਂ ਨੇ ਆਪਣੇ ਹਿੱਸੇ ਦੀ ਜ਼ਮੀਨਾਂ ਦੇ ਪੈਸੇ ਭਰੇ, ਉਹਨਾਂ ਨੂੰ ਅਜੇ ਤੱਕ ਕਬਜ਼ਾ ਨਹੀਂ ਦਵਾਇਆ। ਔਰ ਲੈਂਡ ਮਾਫੀਆ ਉਹਨਾਂ ਤੇ ਹਮਲੇ ਕਰ ਰਿਹਾ। ਇਹ 9 ਲੱਖ ਏਕੜ ਲੈਂਡ ਮਾਫੀਆ ਤੋਂ ਛੁਡਵਾ ਨਹੀਂ ਸਕੇ, ਲੇਕਿਨ ਆਹ ਕਨਾਲ 2 ਕਨਾਲ ਜਿਹਦਾ ਮਤਾ ਪਿਆ ਆ, ਉੱਥੇ ਆ ਕੇ ਇਹਨਾਂ ਨੇ ਪੁਲਿਸ ਤੰਤਰ ਦਾ ਦੁਰਉਪਯੋਗ ਕੀਤਾ। ਇਹ ਕਿਸੇ ਕੀਮਤ ਤੇ ਬਸਪਾ ਬਰਦਾਸ਼ਤ ਨਹੀਂ ਕਰੂਗੀ।
ਕਰੀਮਪੁਰੀ ਸਾਹਿਬ, ਇਹ ਜਿਹੜਾ ਰਵੱਈਆ ਪ੍ਰਸ਼ਾਸਨ ਦਾ ਸੀਗਾ, ਕਿਉਂਕਿ ਪਿੰਡ ਵਾਸੀਆਂ ਨੇ ਵੀ ਦੱਸਿਆ ਵੀ ਬੜਾ ਜ਼ਬਰ ਧੱਕੇ ਦੇ ਨਾਲ ਜਿਹੜਾ ਆ ਇਹ ਕਾਰਵਾਈ ਵੀ ਕੀਤੀ ਗਈ ਹੈ ਔਰ ਜਿਹੜੇ ਪਿੰਡ ਵਾਸੀ ਆ, ਉਹਨਾਂ ਬੀਬੀਆਂ, ਉਹਨਾਂ ਨੂੰ ਵੀ ਚੱਕਿਆ ਗਿਆ। ਇਹ ਜਿਹੜਾ ਰਵੱਈਆ ਆ, ਕਿ ਪ੍ਰਸ਼ਾਸਨ ਇਹ ਤੋਂ ਕੋਈ ਵਧੀਆ ਢੰਗ ਤਰੀਕਾ ਨਹੀਂ ਅਪਣਾਇਆ ਜਾ ਸਕਦਾ ਇਸ ਮਸਲੇ ਨੂੰ ਹੱਲ ਕਰਨ ਲਈ?
ਦੇਖੋ, ਪ੍ਰਸ਼ਾਸਨ, ਮੈਂ ਕਿਹਾ ਨਾ, ਜਦੋਂ ਸਰਕਾਰ ਦੇ ਅੰਦਰ ਇਨਸਾਨੀਅਤ ਮਰ ਜਾਏ, ਹੁਕਮਰਾਨ ਦੇ ਅੰਦਰ, ਔਰ ਕਨਸਟੀਟਿਊਸ਼ਨਲ ਸੰਵਿਧਾਨਿਕ ਕਦਰਾਂ ਕੀਮਤਾਂ ਦੀ ਹੱਤਿਆ ਕਰਨ ਤੇ ਉਤਰਿਆ, ਤਾਂ ਫਿਰ ਉਹਨਾਂ ਤੋਂ ਚੰਗੇ ਰਵੱਈਏ ਦੀ ਉਮੀਦ ਨਹੀਂ ਰੱਖੀ ਜਾ ਸਕਦੀ। ਤੁਸੀਂ ਦੇਖਿਆ ਕਿਸਾਨ ਅੰਦੋਲਨ ਨੂੰ ਕਿੱਦਾਂ ਇਹਨਾਂ ਨੇ ਕੁਚਲਿਆ, ਟਰੈਲੀਆਂ ਤੱਕ ਚੋਰੀ ਕਰਕੇ ਲੈ ਗਏ।
ਜੀ।
ਉੱਥੋਂ ਗੁਰੂ ਗ੍ਰੰਥ ਸਾਹਿਬ ਚੁੱਕ ਲੈ ਗਏ ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਇਹ ਵਾਅਦਾ ਕਰਕੇ ਸੱਤਾ ਚ ਆਏ ਸੀ ਕਿ ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਜ਼ਿੰਮੇਵਾਰ ਦੋਸ਼ੀਆਂ ਨੂੰ ਜੇਲ੍ਹ ਭੇਜਾਂਗੇ। 3.5 ਸਾਲ ਬੀਤ ਗਏ, ਇੱਕ ਵੀ ਦੋਸ਼ੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਲਈ ਜਿਹੜਾ ਜ਼ਿੰਮੇਵਾਰ ਇਹਨਾਂ ਦੀਆਂ ਨਜ਼ਰਾਂ 'ਚ ਵੀ ਹੋਊਗਾ, ਇੱਕ ਵੀ ਦੋਸ਼ੀ ਜੇ ਜੇਲ੍ਹ ਭੇਜਿਆ ਹੋਵੇ ਤਾਂ ਦੱਸਣ। ਤੋ ਜਿਨ੍ਹਾਂ ਲੋਕਾਂ ਦੇ ਮਨ 'ਚ, ਜਿਸ ਸਰਕਾਰ ਦੇ ਮਨ 'ਚ ਗੁਰੂ ਗ੍ਰੰਥ ਸਾਹਿਬ ਲਈ ਸਨਮਾਨ ਨਹੀਂ, ਗੁਰੂ ਲਈ ਸਨਮਾਨ ਨਹੀਂ, ਸੰਤਾਂ ਲਈ ਸਨਮਾਨ ਨਹੀਂ, ਤੇ ਉਸ ਸਰਕਾਰ ਤੋਂ ਸੰਗਤਾਂ ਦੇ ਸਨਮਾਨ ਦੀ ਉਮੀਦ ਕਿੱਦਾਂ ਰੱਖੀ ਜਾ ਸਕਦੀ ਹੈ?
ਪ੍ਰਸ਼ਾਸਨ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਜਿਹੜਾ ਗੁਰੂ ਘਰ ਦੀ ਦੀਵਾਰ ਹੈ ਉਹਨੂੰ ਨਹੀਂ ਗਿਰਾਇਆ ਗਿਆ। ਤੁਸੀਂ ਜਿੱਥੇ ਮੌਜੂਦ ਪਿੱਛੇ ਖੜੇ ਹੋ, ਤੁਹਾਡੇ ਬਿਲਕੁਲ ਨਾਲ ਜਿਹੜੀ ਗੁਰੂ ਘਰ ਦੀ ਇਮਾਰਤ ਸੀਗੀ, ਦੀਵਾਰ ਸੀਗੀ।
ਪ੍ਰਸ਼ਾਸਨ ਜੋ ਹੈ ਉਹ ਪਿਛਲੇ ਦਿਨੀ ਸਪਸ਼ਟ ਹੋ ਗਿਆ, ਜੋ ਸਿਸੋਦੀਆ ਨੇ ਕਿਹਾ, ਆਮ ਪਾਰਟੀ ਦੇ ਲੀਡਰ ਨੇ, ਕਿ ਝੂਠ ਬੋਲੋ, ਸੱਚ ਬੋਲੋ, ਲੜਾਈ ਕਰੋ, ਝਗੜਾ ਕਰੋ, ਗਾਲੀ ਕੱਢੋ, ਜ਼ਬਰ ਕਰੋ, ਝੂਠੇ ਮੁਕੱਦਮੇ ਬਣਾਓ, ਕੁਝ ਵੀ ਕਰੋ, ਸੰਗਤ ਜਿਹੜੀ ਹੈ ਇਹਨੂੰ ਦਬਾ ਕੇ ਦੁਬਾਰਾ ਜਿੱਤ ਕੇ ਆਓ। ਇਹ ਸਰਕਾਰ ਜਿਹੜੀ ਐਲਾਨ ਕਰਕੇ ਕਹਿੰਦੀ ਹੈ ਕਿ ਸਾਨੂੰ ਝੂਠ ਬੋਲਣ ਲੱਗਿਆਂ ਕੋਈ ਸ਼ਰਮ ਨਹੀਂ ਆਉਂਦੀ, ਉਹਨਾਂ ਦੀ ਕਿਸੇ ਗੱਲ ਤੇ ਆਪਾਂ ਕਿੱਦਾਂ ਯਕੀਨ ਕਰ ਲਵਾਂਗੇ? ਮੈਂ ਤੁਹਾਨੂੰ ਕਿਹਾ, ਸਾਡੇ ਕੋਲ ਪੰਚਾਇਤ ਦਾ ਮਤਾ, ਰੈਵਨਿਊ ਦਾ ਰਿਕਾਰਡ, ਤੇ ਸਰਕਾਰ ਦੱਸੇ ਨਾ ਕਿ ਉਸ ਪੰਚਾਇਤ ਦੇ ਮਤੇ ਨੂੰ ਰੱਦ ਕਿਉਂ ਕਰ ਰਹੀ ਹੈ। ਮਤਾ ਤਾਂ ਬਹੁ ਗਿਣਤੀ ਨਾਲ ਪਾਸ ਕੀਤਾ ਪੰਚਾਇਤ ਨੇ, ਬਹੁ ਗਿਣਤੀ ਮੈਂਬਰਾਂ ਦੇ ਸਾਈਨ। ਉਹਦੀ ਚਾਰ ਦੀਵਾਰੀ ਹੋਣ ਤੋਂ ਬਾਅਦ, ਸੰਗਤਾਂ ਗੁਰੂ ਘਰ ਦੇ ਉੱਥੇ ਮਤੇ ਵਿੱਚ ਪਾਸ ਹੋਣ ਤੋਂ ਬਾਅਦ ਫਿਰ ਸਰਕਾਰ ਉਹਨੂੰ ਰੱਦ ਕਿਉਂ ਕਰ ਰਹੀ ਹੈ? ਸਰਕਾਰ ਗੁਰੂ ਰਵਿਦਾਸ ਜੀ ਤੋਂ ਨਫ਼ਰਤ ਕਿਉਂ ਕਰ ਰਹੀ ਹੈ? ਸਰਕਾਰ ਗੁਰੂ ਘਰਾਂ ਨੂੰ ਕਿਉਂ ਤੋੜ ਰਹੀ ਹੈ? ਗੁਰੂ ਘਰਾਂ ਤੇ ਕਬਜ਼ੇ ਕਿਉਂ ਕਰ ਰਹੀ ਹੈ?
ਸਰਕਾਰ ਸਤਿਗੁਰੂ ਕਬੀਰ ਮਹਾਰਾਜ ਦੇ ਮੰਦਿਰ ਬਟਾਲੇ 'ਚ ਕਿਉਂ ਤੋੜ ਰਹੀ ਹੈ? ਤਾਂ ਸਰਕਾਰ ਨੂੰ ਜਵਾਬ ਤਾਂ ਦੇਣਾ ਪਊਗਾ। ਮੈਂ ਤਾਂ ਦੱਸਿਆ ਕਿ ਤਿੰਨ ਦਲਿਤਾਂ ਦੀ ਹੱਤਿਆ ਜਲੰਧਰ ਦੇ ਵਿੱਚ ਹੋਈ, ਉਹ ਦੋਸ਼ੀ ਨਹੀਂ ਫੜੇ ਗਏ। ਬਠੋਈ ਕਲਾਂ ਦੇ ਵਿੱਚ 35 ਏਕੜ ਜ਼ਮੀਨ ਦਾ 11.5 ਲੱਖ ਰੁਪਏ ਜਿਹੜੀ ਬੋਲੀ ਦਲਿਤਾਂ ਦੇ ਨਾਂ ਤੇ ਟੁੱਟੀ, ਉਹ ਜਮ੍ਹਾਂ ਕਰਾ ਦਿੱਤਾ, 2.5 ਮਹੀਨੇ ਹੋ ਗਏ। ਉਹਨਾਂ ਤੇ ਹਮਲਾ ਹੋਇਆ ਬੀਡੀਓ ਆਫਿਸ 'ਚ, ਕੋਈ ਦੋਸ਼ੀ ਨਹੀਂ ਫੜਿਆ ਸਰਕਾਰ ਨੇ, ਕੋਈ 1 ਇੰਚ ਜ਼ਮੀਨ ਦਾ ਕਬਜ਼ਾ ਨਹੀਂ ਦਵਾਇਆ। ਤਾਂ ਸਰਕਾਰ ਤਾਂ ਲੈਂਡ ਮਾਫੀਆ ਦੇ ਸਾਹਮਣੇ ਲੰਮੀ ਪਈ ਹੈ, ਸਰਕਾਰ ਡਰੱਗ ਮਾਫੀਆ ਦੇ ਸਾਹਮਣੇ ਲੰਮੀ ਪਈ ਹੈ। ਇਸੇ ਪਿੰਡ ਦੇ ਸਰਪੰਚ ਨੇ ਵੀ ਅੱਜ ਕਿਹਾ ਕਿ ਸਾਡੇ ਪਿੰਡ ਦੇ ਵਿੱਚ ਨਸ਼ਿਆਂ ਦਾ ਬੜਾ ਬੋਲਬਾਲਾ ਹੈ। ਤਾਂ ਜ਼ਿਲ੍ਹਾ ਪੁਲਿਸ ਕਪਤਾਨ ਜਵਾਬ ਦੇਵੇ ਕਿ ਜਿਹਦੇ ਕਹੇ ਤੇ ਤੁਸੀਂ ਗੁਰੂ ਘਰ ਦੀਆਂ ਦੀਵਾਰਾਂ ਵੀ ਤੋੜਦੇ ਆ, ਸਰਕਾਰ ਜਿਹੜੀ ਆ ਕਿਉਂ ਸੰਗਤ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰ ਰਹੀ? ਕਿਉਂ ਸਰਕਾਰ ਪਿੰਡ ਦੇ ਵਿੱਚੋਂ ਨਸ਼ਿਆਂ ਦਾ ਬੋਲਬਾਲਾ ਖਤਮ ਨਹੀਂ ਕਰ ਸਕੀ? ਕਿਉਂ ਪ੍ਰਾਇਮਰੀ ਸਕੂਲਾਂ ਵਿੱਚ ਡਰੱਗ ਮਾਫੀਆ ਕਾਲਜਾਂ ਚੋਂ ਨਿਕਲ ਕੇ ਪਹੁੰਚ ਗਿਆ ਹੈ, ਤੀਸਰੀ, ਚੌਥੀ, ਪੰਜਵੀਂ ਦੇ ਬੱਚਿਆਂ ਤੱਕ? ਸੋ ਇਹ ਸਾਰੇ ਮਸਲੇ ਮੈਂ ਸਮਝਦਾ ਕਿ ਸਰਕਾਰ ਅੱਜ ਜਿਹੜੀ ਇਹ ਚੁਣੌਤੀਆਂ 'ਚ ਘਿਰੀ ਹੋਈ ਆ, ਇਸ ਕਰਕੇ ਉਹ ਨਵੇਂ-ਨਵੇਂ ਮੁੱਦੇ ਪੈਦਾ ਕਰਦੀ ਆ ਤਾਂ ਕਿ ਸੰਗਤ ਦੀ ਐਨਰਜੀ ਨੂੰ ਇੱਥੇ ਹੀ ਵੇਸਟ ਕੀਤਾ ਜਾਏ। ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਚਲਾਈ ਹੋਈ ਆ। ਅਸੀਂ ਸੰਗਤਾਂ ਨੂੰ ਸੱਦਾ ਦਿੰਦੇ ਹਾਂ ਕਿ 2027 'ਚ ਉਹ ਪੰਜਾਬ ਸੰਭਾਲੋ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦੇਣ, ਬਹੁਜਨ ਸਮਾਜ ਪਾਰਟੀ ਨੂੰ ਇਸ ਵਾਰ ਮੌਕਾ ਦੇਣ, ਤਾਂ ਕਿ 78 ਸਾਲ ਜਿਹਨੀ ਪੰਜਾਬ ਨੂੰ ਬਰਬਾਦ ਕੀਤਾ, ਪੰਜਾਬ ਨੂੰ ਲੁੱਟਿਆ, ਜਿਨ੍ਹਾਂ ਦੇ ਮਨਾਂ 'ਚ ਗੁਰੂਆਂ ਲਈ, ਗੁਰੂ ਗ੍ਰੰਥ ਸਾਹਿਬ ਲਈ, ਗੁਰੂ ਘਰਾਂ ਲਈ ਆਦਰ ਸਨਮਾਨ ਨਹੀਂ, ਉਹਨਾਂ ਤੋਂ ਸੰਗਤ ਦੇ ਆਦਰ ਸਨਮਾਨ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਬੀਐਸਪੀ ਨੇ ਨਾਅਰਾ ਦਿੱਤਾ ਕਿ ਗੁਰੂ ਰਵਿਦਾਸ ਜੀ ਦੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ, ਔਰ 7 ਤਰੀਕ ਨੂੰ ਗੁਰਾਇਆਂ ਦੇ ਮੈਦਾਨ 'ਚ ਹੋਊ।